ਮਰਨ ਵਰਤ ਦੀ ਗੱਲ ਕਰ ਰਹੇ ਹਾਂ। ਮਰਨ ਵਰਤ ਜਿਹੜਾ ਤੌਰ ਤਰੀਕਾ ਵਾ ਆਪਣੀਆਂ ਮੰਗਾਂ ਮਨਵਾਉਣ ਦਾ, ਇਹ ਸਾਡੀ ਆਜ਼ਾਦੀ ਤੋਂ ਬਾਅਦ ਇਹਨੂੰ ਬਹੁਤੀ ਕਾਮਯਾਬੀ ਇਸ ਤਰੀਕੇ ਨੂੰ ਨਹੀਂ ਮਿਲੀ। ਜਿੰਨੀ ਵਾਰੀ ਵੀ ਇਸ ਦਾ ਇਸ ਦਾ ਉਪਯੋਗ ਕੀਤਾ ਗਿਆ ਵਾ ਜਾਂ ਇਹਦਾ ਸਹਾਰਾ ਲਿਆ ਗਿਆ ਵਾ, ਉਦੋਂ ਕੋਈ ਬਹੁਤੀ ਕਾਮਯਾਬੀ ਨਹੀਂ ਮਿਲੀ। ਮਹਾਤਮਾ ਗਾਂਧੀ ਨੇ ਅੰਗਰੇਜ਼ਾਂ ਵੇਲੇ ਬੜੀ ਵਾਰੀ ਮਰਨ ਵਰਤ ਰੱਖਿਆ, ਸਤਾਰਾਂ ਅਠਾਰਾਂ ਵਾਰੀ ਉਹਨਾਂ ਨੇ ਵਰਤ ਰੱਖਿਆ। ਦੋ ਵੈਸੇ ਤਾਂ ਦੋ ਚਾਰ ਦਿਨ ਵਾਸਤੇ ਜਾਂ ਪੰਜ ਦਿਨ ਵਾਸਤੇ ਰੱਖਦੇ ਸੀ, ਪਰ ਦੋ ਤਿੰਨ ਵਾਰੀ ਉਹਨਾਂ ਨੇ ਵੀਹ ਵੀਹ ਇੱਕੀ ਇੱਕੀ ਦਿਨ ਵੀ ਮਰਨ ਵਰਤ ਰੱਖਿਆ ਵਾ। ਔਰ ਇੱਕ ਦੋ ਵਾਰੀ ਉਹਨਾਂ ਦੀਆਂ ਮੰਗਾਂ ਜਿਹੜੀਆਂ ਵਾ, ਜਦੋਂ ਅੰਗਰੇਜ਼ਾਂ ਪ੍ਰਤੀ ਮੰਗਾਂ ਸੀ, ਉਹ ਮੰਨੀਆਂ ਵੀ ਗਈਆਂ। ਜਿਵੇਂ ਉੱਨੀ ਸੌ ਬੱਤੀ ਦੇ ਵਿੱਚ ਸਤੰਬਰ ਦੇ ਵਿੱਚ ਉਹਨਾਂ ਨੇ ਜਦੋਂ ਨਵਾਂ ਸੰਵਿਧਾਨ ਬਣਿਆ ਸੀ, ਜਿਹਦੇ 'ਚ ਇੱਕ ਸੈਪਰੇਟ ਇਲੈਕਟੋਰੇਟ ਦਲਿਤ ਭਾਈਚਾਰੇ ਵਾਸਤੇ ਬਣਾਏ ਗਏ ਸਨ, ਤੇ ਮਹਾਤਮਾ ਗਾਂਧੀ ਦਾ ਖਿਆਲ ਸੀ ਕਿ ਇਹ ਸੈਪਰੇਟ ਜੇ ਇਲੈਕਟੋਰੇਟ ਦਲਿਤਾਂ ਵਾਸਤੇ ਬਣਨਗੇ ਤੇ ਉਹ ਸਮਾਜ ਦੇ ਵਿੱਚ ਸਮਾ ਨਹੀਂ ਸਕਣਗੇ। ਸੋ ਇਸ ਕਰਕੇ ਇਹਦਾ ਵੀ ਉਹਨਾਂ ਵਿਰੋਧ ਕੀਤਾ। ਛੇ ਦਿਨਾਂ ਬਾਅਦ ਅੰਗਰੇਜ਼ਾਂ ਨੇ ਉਹਨਾਂ ਦੀ ਗੱਲ ਮੰਨ ਲਈ ਔਰ ਫਿਰ ਉਹ ਮਰਨ ਵਰਤ ਉਹਨਾਂ ਨੇ ਤੋੜ ਦਿੱਤਾ। ਸੋ ਬਹੁਤ ਘੱਟ, ਪਰ ਅੰਗਰੇਜ਼ ਜਿਹੜੇ ਸੀ ਉਹ ਦਬਾਅ ਥੱਲੇ ਜ਼ਰੂਰ ਆ ਜਾਂਦੇ ਸੀ। ਉਹ ਨਹੀਂ ਸੀ ਚਾਹੁੰਦੇ ਕਿ ਸ਼ਾਇਦ ਮਹਾਤਮਾ ਗਾਂਧੀ ਨੂੰ ਕੋਈ ਨੁਕਸਾਨ ਹੋ ਜਾਵੇ ਔਰ ਦੇਸ਼ ਭਰ ਦੇ ਵਿੱਚ ਉਹਦੇ ਤੇ ਫਿਰ ਮੁਜ਼ਾਹਰੇ ਹੋਣ। ਪਰ ਉਸ ਤੋਂ ਬਾਅਦ ਇਹ ਫਿਰ ਮਰਨ ਵਰਤ ਦਾ ਸਿਲਸਿਲਾ ਜਿਹੜਾ ਵਾ ਇਹ ਮਹਾਤਮਾ ਗਾਂਧੀ ਤੋਂ ਬਾਅਦ ਇਹ ਚੱਲਿਆ ਵਾ। ਹਾਲਾਂਕਿ ਜਿਵੇਂ ਸਾਡੇ ਇੱਕ ਕਾਲਰ ਨੇ ਦੱਸਿਆ ਵਾ ਕਿ ਜਿਹੜਾ ਪੀਸਫੁਲ ਪ੍ਰੋਟੈਸਟ ਆ ਉਹ ਪਹਿਲੋਂ ਗੁਰੂ ਕਾ ਬਾਗ ਮੋਰਚੇ ਤੋਂ ਸ਼ੁਰੂ ਹੋਇਆ ਸੀ, ਲੇਕਿਨ ਵਰਲਡ ਵਾਈਡ ਜੇ ਆਪਾਂ ਵੇਖੀਏ ਤੇ ਮਰਨ ਵਰਤ ਦਾ ਸਹਾਰਾ ਜਿਹੜਾ ਵਾ ਆਇਰਲੈਂਡ ਦੇ ਵਿੱਚ ਬਹੁਤ ਵਾਰੀ ਲਿਆ ਗਿਆ ਵਾ। ਆਇਰਲੈਂਡ ਦੇ ਵਿੱਚ, ਜਿਵੇਂ ਇੰਡੀਆ ਦੇ ਵਿੱਚ ਮਰਨ ਵਰਤ ਦਾ ਦਾ ਸਿਲਸਿਲਾ ਹੈ, ਇਹਨੂੰ ਇਹਨੂੰ ਦੁਬਾਰਾ ਦੁਬਾਰਾ ਇਹਨੂੰ ਇਹਦਾ ਉਪਯੋਗ ਕੀਤਾ ਜਾਂਦਾ ਵਾ, ਆਇਰਲੈਂਡ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਕੀਤਾ ਜਾਂਦਾ। ਅੰਗਰੇਜ਼ਾਂ ਨੇ ਤੇ ਕਈ ਵਾਰ ਮਰਨ ਵਰਤ ਰੱਖਣ ਵਾਲੇ ਬੰਦਿਆਂ ਦੀ ਗੱਲ ਮੰਨ ਲਈ, ਲੇਕਿਨ ਇੰਡੀਪੈਂਡੈਂਸ ਤੋਂ ਬਾਅਦ, ਆਜ਼ਾਦੀ ਤੋਂ ਬਾਅਦ ਜਿੰਨੀ ਵਾਰੀ ਵੀ ਮਰਨ ਵਰਤ ਰੱਖਿਆ ਗਿਆ, ਆਮ ਤੌਰ ਤੇ ਉਹਨੂੰ ਮਰਨ ਵਰਤ ਰੱਖਣ ਵਾਲਿਆਂ ਨੂੰ ਨਿਰਾਸ਼ਾ ਦਾ ਹੀ ਸਾਹਮਣਾ ਕਰਨਾ ਪਿਆ। ਉੱਨੀ ਸੌ ਬਵੰਜਾ ਦੇ ਵਿੱਚ ਮੈਨੂੰ ਯਾਦ ਆ, ਇੰਡੀਪੈਂਡੈਂਸ ਤੋਂ ਬਾਅਦ ਆਂਧਰਾ ਪ੍ਰਦੇਸ਼ ਵਿੱਚ ਪੋਤੀ ਸਿਰਾਮੁਲੀ ਨੇ ਮਰਨ ਵਰਤ ਰੱਖਿਆ ਸੀ ਕਿ ਭਾਸ਼ਾ ਦੇ ਬੇਸ ਦੇ ਉੱਤੇ ਸਟੇਟਾਂ ਦੀ ਵੰਡ ਹੋਣੀ ਚਾਹੀਦੀ ਹੈ, ਸਟੇਟਾਂ ਬਣਨੀਆਂ ਚਾਹੀਦੀਆਂ ਵਾ, ਤੇ ਉਹਨਾਂ ਦਾ ਛਪੰਜਾ ਦਿਨ ਬਾਅਦ ਉਹਨਾਂ ਦੀ ਮੌਤ ਹੋ ਗਈ ਸੀ। ਲੇਕਿਨ ਉਸ ਤੋਂ ਬਾਅਦ ਫਿਰ ਸਰਕਾਰ ਤੇ ਪ੍ਰੈਸ਼ਰ ਬਣਿਆ ਔਰ ਫਿਰ reorganisation of states on linguistic basis ਵਾਕਈ ਇਹ ਸ਼ੁਰੂ ਹੋਇਆ। ਅੱਜ ਵੀ ਪੋਤੀ ਸਿਰਾਮੁਲੀ ਦੀ ਬਹੁਤ ਇੱਜ਼ਤ ਆ ਆਂਧਰਾ ਪ੍ਰਦੇਸ਼ 'ਚ, ਤੇ ਉਹਨਾਂ ਨੂੰ ਅਮਰਜੀਵੀ ਉੱਥੇ ਅੱਜ ਵੀ ਕਿਹਾ ਜਾਂਦਾ। ਉਸ ਤੋਂ ਬਾਅਦ ਸਭ ਤੋਂ ਲੰਬੀ ਜਿਹੜੀ ਜਿਹੜੀ ਪ੍ਰੋਟੈਸਟ ਇੰਡੀਆ ਦੇ ਵਿੱਚ ਹੋਈ, ਉਹ ਇਰੋਮ ਚਾਨੂ ਸ਼ਰਮੀਲਾ ਨੇ ਕੀਤੀ। ਦੋ ਹਜ਼ਾਰ ਦੇ ਵਿੱਚ ਉਹ ਸ਼ੁਰੂ ਕੀਤੀ ਸੀ ਉਹਨਾਂ ਨੇ ਮਰਨ ਵਰਤ, ਔਰ ਦੋ ਹਜ਼ਾਰ ਸਤਾਰਾਂ ਸੋਲਾਂ ਸਾਲ, ਦੋ ਹਜ਼ਾਰ ਸਤਾਰਾਂ ਤੱਕ ਉਹ ਚੱਲਿਆ, ਸੋਲਾਂ ਸਾਲ। ਔਰ ਉਹ ਮੰਗ ਕਰ ਰਹੇ ਸੀ ਕਿ Armed Forces Special Powers Act ਜਿਹੜੀ ਮਨੀਪੁਰ ਦੇ ਵਿੱਚ ਹੈ, ਜਿਹਦੇ ਤਹਿਤ ਬਹੁਤ ਜ਼ਿਆਦਤੀਆਂ ਹੁੰਦੀਆਂ, ਉਹ ਖਤਮ ਹੋਣੀ ਚਾਹੀਦੀ ਆ। ਲੇਕਿਨ ਉਹਨਾਂ ਦੀ ਗੱਲ ਮੰਨੀ ਨਹੀਂ ਗਈ। ਅੱਜ ਵੀ Armed Forces Special Powers Act ਕਿਸੇ ਨਾ ਕਿਸੇ ਸ਼ੇਪ ਦੇ ਵਿੱਚ ਮਨੀਪੁਰ ਔਰ ਹੋਰ ਵੀ ਕਈ ਰਾਜਾਂ ਦੇ ਵਿੱਚ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਮਰਨ ਵਰਤ ਐਜ਼ ਅ ਮੈਥਡ ਨੂੰ ਬਹੁਤੀ ਕਾਮਯਾਬੀ ਆਜ਼ਾਦੀ ਤੋਂ ਬਾਅਦ ਨਹੀਂ ਮਿਲੀ। ਪੰਜਾਬ ਦੇ ਐਗਜ਼ਾਮਪਲ ਮੈਂ ਦੱਸ ਹੀ ਦਿੱਤੇ ਆ ਵੀ ਜਿੰਨੀ ਵਾਰੀ ਵੀ ਇੱਥੇ ਮਰਨ ਵਰਤ ਰੱਖਿਆ ਗਿਆ, ਭਾਵੇਂ ਉੱਨੀ ਸੌ ਇਕਾਹਠ ਦੇ ਵਿੱਚ ਮਾਸਟਰ ਤਾਰਾ ਸਿੰਘ, ਉੱਨੀ ਸੌ ਛਿਆਹਠ ਦੇ ਵਿੱਚ ਸੰਤ ਫਤਿਹ ਸਿੰਘ ਔਰ ਫਿਰ ਉੱਨੀ ਸੌ ਉਣਾਸਠ ਦੇ ਵਿੱਚ ਦਰਸ਼ਨ ਸਿੰਘ ਫੇਰੂਮਾਨ, ਉਹਨਾਂ ਦੀਆਂ ਗੱਲਾਂ ਨਹੀਂ ਮੰਨੀਆਂ ਗਈਆਂ। ਸੰਤ ਫਤਿਹ ਸਿੰਘ ਔਰ ਮਾਸਟਰ ਤਾਰਾ ਸਿੰਘ ਨੂੰ ਕੁਝ ਦਿਨਾਂ ਬਾਅਦ ਵਾਅਦਾ ਕਰਕੇ ਵੀ ਤੁਹਾਡੀਆਂ ਮੰਗਾਂ ਦੇ ਉੱਤੇ ਗੌਰ ਕਰਾਂਗੇ, ਉਹਨਾਂ ਦਾ ਮਰਨ ਵਰਤ ਤੁੜਾ ਦਿੱਤਾ ਗਿਆ। ਲੇਕਿਨ ਦਰਸ਼ਨ ਸਿੰਘ ਫੇਰੂਮਾਨ ਨੇ ਕਿਹਾ ਕਿ ਜੇ ਇੱਕ ਸਿੱਖ ਅਰਦਾਸ ਕਰ ਲੈਂਦਾ ਤੇ ਉਹ ਫਿਰ ਉਸ ਤੋਂ ਤਿੜਕਦਾ ਨਹੀਂ। ਸੋ ਉਹਨਾਂ ਨੇ ਫਿਰ ਆਪਣੀ ਕੁਰਬਾਨੀ ਦੇ ਦਿੱਤੀ। ਅੱਜ ਵੀ ਦਰਸ਼ਨ ਸਿੰਘ ਫੇਰੂਮਾਨ ਦੀ ਕੁਰਬਾਨੀ ਨੂੰ ਲੋਕ ਯਾਦ ਕਰਦੇ ਨੇ। ਹਾਲਾਂਕਿ ਜਿਹੜੀ ਜਥੇਬੰਦੀ ਉਹਨਾਂ ਦੇ ਨਾਂ ਤੇ ਬਣੀ, ਫੇਰੂਮਾਨ ਅਕਾਲੀ ਦਲ, ਉਹਨੂੰ ਬਹੁਤੀ ਸਿਆਸੀ ਤੌਰ ਤੇ ਕਾਮਯਾਬੀ ਨਹੀਂ ਸੀ ਮਿਲੀ। ਲੇਕਿਨ ਇਹ ਜ਼ਰੂਰ ਆ ਕਿ ਦਰਸ਼ਨ ਸਿੰਘ ਫੇਰੂਮਾਨ ਦੀ ਕੁਰਬਾਨੀ ਨੂੰ ਅੱਜ ਵੀ ਲੋਕ ਯਾਦ ਕਰਦੇ ਆ। ਜੇ ਅਸੀਂ ਆਸ ਕਰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਠੀਕ ਰਵੇ, ਲੇਕਿਨ ਜੇ ਕੱਲ੍ਹ ਨੂੰ ਨੁਕਸਾਨ ਹੋ ਜਾਂਦਾ ਵਾ ਔਰ ਉਹ ਕੁਰਬਾਨੀ ਦਿੰਦੇ ਆ ਤੇ ਉਹਨਾਂ ਦੀ ਕੁਰਬਾਨੀ ਨੂੰ ਲੋਕੀ ਯਾਦ ਰੱਖਣਗੇ। ਹਾਲਾਂਕਿ ਸਰਕਾਰ ਨਹੀਂ ਲੱਗ ਰਿਹਾ ਕਿ ਉਹਨਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਵਾ, ਉਹਨਾਂ ਦੇ ਮਰਨ ਵਰਤ ਕਰਕੇ ਉਹ ਮੰਨੀਆਂ ਜਾਣਗੀਆਂ। ਸੋ ਜੇ ਆਪਾਂ ਕਹੀਏ ਕਿ ਮਰਨ ਵਰਤ ਦਾ ਜਿਹੜਾ ਤੌਰ ਤਰੀਕਾ ਵਾ, ਇਹ ਮੰਗਾਂ ਮਨਵਾਉਣ ਦਾ ਕਿੰਨਾ ਕੁ ਸਹੀ ਤੌਰ ਤਰੀਕਾ ਵਾ, ਇਹਨੂੰ ਕਿੰਨੀ ਕੁ ਕਾਮਯਾਬੀ ਮਿਲਦੀ ਆ, ਉਹ ਮੇਰਾ ਖਿਆਲ ਆ ਉਹਨੂੰ ਕਾਮਯਾਬੀ ਨਾ ਹੀ ਤੇ ਮਿਲਦੀ ਰਹੀ ਆ ਤੇ ਨਾ ਹੀ ਅੱਗੇ ਤੋਂ ਸ਼ਾਇਦ ਮਿਲਣੀ ਆ। ਸੋ ਕੋਈ ਨਾ ਕੋਈ ਹੋਰ ਢੰਗ ਤਰੀਕਾ ਸਾਨੂੰ ਲੱਭਣਾ ਪਊਗਾ ਆਪਣੀਆਂ ਮੰਗਾਂ ਮਨਵਾਉਣ ਦਾ। ਸ਼ਾਇਦ ਗੱਲਬਾਤ ਦੇ ਜ਼ਰੀਏ ਆਪਣੀ ਬਹੁਤ ਚੰਗੀ ਦਲੀਲ ਤਿਆਰ ਕਰਕੇ ਮੰਗ ਮੰਗਾਂ ਮਨਵਾਉਣ ਦਾ ਤਰੀਕਾ ਜਿਹੜਾ ਵਾ ਉਹ ਬਿਹਤਰ ਹੁੰਦਾ, ਕਿਉਂਕਿ ਅਸੀਂ ਮਰਨ ਵਰਤ ਨਾਲ ਆਪਣਾ ਵੀ ਨੁਕਸਾਨ ਕਰਦੇ ਹਾਂ, ਆਪਣੇ ਪਰਿਵਾਰ ਦਾ ਵੀ ਨੁਕਸਾਨ ਕਰਦੇ ਹਾਂ। ਉਹਦੇ ਨਾਲੋਂ ਬਿਹਤਰ ਆ ਕਿ ਆਪਾਂ ਇਹ ਰਸਤਾ ਨਾ ਹੀ ਫੜੇ ਫੜੀਏ।